ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਨਾਰਥ ਸ਼ੋਰ ਤੇ ਗਰਮੀਆਂ ਦੀ ਸੁਰੱਖਿਆ ਬਾਰੇ ਵਧੀਆਂ ਚਿੰਤਾਵਾਂ, ਬਿਨਾਂ ਸਿਖਲਾਈ ਤੋਂ ਪਾਣੀ 'ਚ ਉਤਰਨਾ ਸੈਲਾਨੀਆਂ ਲਈ ਹੋ ਸਕਦਾ ਹੈ ਖਤਰਨਾਕ। ਫੈਡਰਲ ਸਰਕਾਰ ਦੇ ਵੱਲੋਂ ਮੂਲ ਨਿਵਾਸੀਆਂ ਦੇ ਲਈ ਸਾਫ਼ ਪੀਣ ਦੇ ਪਾਣੀ ਸੰਬੰਧੀ ਬਿੱਲ ਪੇਸ਼ ਕਰਨ ਦੀ ਯੋਜਨਾ, ਅਲਬਰਟਾ ਤੇ ਓਨਟਾਰੀਓ ਦੇ ਵੱਲੋਂ ਬਿੱਲ ਦਾ ਕੀਤਾ ਜਾ ਰਿਹਾ ਵਿਰੋਧ। ਹਵਾਈ ਆਵਾਜਾਈ ਕੰਟਰੋਲਰਾਂ ਦੀ ਹੜਤਾਲ ਕਾਰਨ ਫਰਾਂਸ ਦੀ ਯਾਤਰਾ ਹੋ ਸਕਦੀ ਹੈ ਪ੍ਰਭਾਵਿਤ, ਚਾਲੀ ਫੀਸਦੀ ਉਡਾਨਾਂ ਕੀਤੀਆਂ ਰੱਦ। ਖਬਰਾਂ ਵਿਸਥਾਰ ਦੇ ਨਾਲ। ਫੈਡਰਲ ਮੂਲ ਨਿਵਾਸੀ ਸੇਵਾਵਾਂ ਮੰਤਰੀ ਦਾ ਕਹਿਣਾ ਹੈ ਕਿ ਸਰਕਾਰ ਫਰਸਟ ਨੇਸ਼ਨਸ ਦੇ ਸਾਫ਼ ਪੀਣਯੋਗ ਪਾਣੀ ਦੇ ਹੱਕ ਨੂੰ ਕਾਨੂੰਨੀ ਤੌਰ ਦੇ ਉੱਤੇ ਯਕੀਨੀ ਬਣਾਉਣ ਦੇ ਲਈ ਦੁਬਾਰਾ ਜਿਹੜਾ ਉਹ ਬਿੱਲ ਪੇਸ਼ ਕਰਨ ਦੀ ਯੋਜਨਾ ਬਣਾ ਰਹੀ ਹੈ। ਹਾਲਾਂਕਿ ਅਲਬਰਟਾ ਤੇ ਓਨਟਾਰੀਓ ਦੇ ਵੱਲੋਂ ਇਸ ਬਿੱਲ ਨੂੰ ਰੱਦ ਕਰਨ ਦੀ ਜਿਹੜੀ ਹੈ ਉਹ ਮੰਗ ਕੀਤੀ ਗਈ ਹੈ। ਅਲਬਰਟਾ ਤੇ ਓਨਟਾਰੀਓ ਦੇ ਵਾਤਾਵਰਣ ਮੰਤਰੀਆਂ ਨੇ ਆਪਣੇ ਫੈਡਰਲ ਹਮਰੁਤਬਾ ਨੂੰ ਚਿੱਠੀ ਲਿਖ ਕੇ ਅਪੀਲ ਕੀਤੀ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਅਜਿਹੇ ਬਿੱਲ ਨੂੰ ਰੱਦ ਕਰੇ, ਜਿਸ ਦੇ ਨਾਲ ਉਹਨਾਂ ਦੇ ਅਨੁਸਾਰ ਮੁਕਾਬਲੇਬਾਜ਼ੀ ਨੂੰ ਢਾਹ ਲੱਗ ਸਕਦੀ ਹੈ ਤੇ ਨਵੇਂ ਪ੍ਰੋਜੈਕਟਾਂ ਦੇ ਵਿੱਚ ਦੇਰੀ ਹੋ ਸਕਦੀ ਹੈ। ਉਹਨਾਂ ਨੇ ਬਿੱਲ ਸੀ ਇਕਸਠ ਦਾ ਜਿਹੜਾ ਉਹ ਖਾਸ ਤੌਰ ਦੇ ਉੱਤੇ ਜ਼ਿਕਰ ਕੀਤਾ ਹੈ ਕਿ ਪਿਛਲੇ ਪਾਰਲੀਮੈਂਟਰੀ ਸੈਸ਼ਨ ਦੇ ਵਿੱਚ ਲਿਆਂਦਾ ਗਿਆ ਸੀ ਔਰ ਇਸ ਬਿੱਲ ਦਾ ਮਕਸਦ ਸੀ ਕਿ ਫਰਸਟ ਨੇਸ਼ਨਸ ਨੂੰ ਜਿਹੜਾ ਉਹ ਸਾਫ਼ ਪੀਣ ਵਾਲਾ ਪਾਣੀ ਮਿਲੇ ਤੇ ਉਹ ਆਪਣੇ ਇਲਾਕਿਆਂ ਦੇ ਵਿੱਚ ਪਾਣੀ ਦੇ ਸਰੋਤਾਂ ਦੀ ਰੱਖਿਆ ਕਰਨ ਦੇ ਯੋਗ ਹੋਣ। ਹਾਲਾਂਕਿ ਇਹ ਬਿੱਲ ਕਮੇਟੀ ਦੀ ਲੰਬੀ ਕਾਰਵਾਈ ਤੋਂ ਗੁਜ਼ਰਿਆ ਸੀ, ਪਰ ਪਾਰਲੀਮੈਂਟ ਮੁਅੱਤਲ ਹੋਣ ਕਾਰਨ ਇਹ ਕਾਨੂੰਨ ਨਹੀਂ ਬਣ ਸਕਿਆ। ਮੋਟੇ ਤੌਰ ਦੇ ਉੱਤੇ ਇਹਨਾਂ ਸੂਬਿਆਂ ਦੀ ਦਲੀਲ ਹੈ ਕਿ ਇਹ ਬਿੱਲ ਸੂਬਾਈ ਅਧਿਕਾਰ ਖੇਤਰ ਨੂੰ ਕਮਜ਼ੋਰ ਕਰਦਾ ਹੈ। ਉਹ ਮਹਿਸੂਸ ਅਜਿਹਾ ਕਰਦੇ ਨੇ ਕਿ ਫੈਡਰਲ ਸਰਕਾਰ ਉਹਨਾਂ ਖੇਤਰਾਂ ਦੇ ਵਿੱਚ ਦਖਲ ਦੇ ਰਹੀ ਹੈ ਜੋ ਰਵਾਇਤੀ ਤੌਰ ਦੇ ਉੱਤੇ ਸੂਬਾਈ ਜ਼ਿੰਮੇਵਾਰ ਨੇ ਤੇ ਖਾਸ ਕਰਕੇ ਪਾਣੀ ਪ੍ਰਬੰਧਨ ਅਤੇ ਸਰੋਤ ਵਿਕਾਸ ਬਾਰੇ। ਮੂਲ ਨਿਵਾਸੀ ਸੇਵਾਵਾਂ ਮੰਤਰੀ ਮੈਂਡੀ ਗੁਲਮੈਸਟੀ ਦੇ ਬੁਲਾਰੇ ਨੇ ਕਿਹਾ ਹੈ ਕਿ ਸਰਕਾਰ ਇਸ ਬਿੱਲ ਨੂੰ ਇਸ ਫਾਲ ਸੀਜ਼ਨ ਦੇ ਵਿੱਚ ਮੁੜ ਪੇਸ਼ ਕਰੇਗੀ, ਕਿਉਂਕਿ ਕੈਨੇਡਾ ਦੇ ਹਰ ਵਿਅਕਤੀ ਦੇ ਲਈ ਸਾਫ਼ ਪਾਣੀ ਜਿਹੜਾ ਉਹ ਇੱਕ ਅਧਿਕਾਰ ਹੋਣਾ ਚਾਹੀਦਾ ਹੈ। ਬੁਲਾਰੇ ਲੇਵੀ ਮੈਕ ਮੈਕਲੈਰੀ ਨੇ ਕਿਹਾ ਹੈ ਕਿ ਸੂਬਿਆਂ ਅਤੇ ਹੋਰ ਜੇ ਗੱਲਾਂ ਹੋਰ ਥਾਵਾਂ ਦੀ ਗੱਲ ਕੀਤੀ ਜਾਵੇ, ਪ੍ਰਦੇਸ਼ਾਂ ਦੀ ਵੀ ਇਹ ਜ਼ਿੰਮੇਵਾਰੀ ਹੈ ਕਿ ਉਹ ਮੂਲ ਨਿਵਾਸੀਆਂ ਦੇ ਨਾਲ ਸੁਲ੍ਹਾ ਦੀ ਪ੍ਰਕਿਰਿਆ ਦੇ ਵਿੱਚ ਆਪਣਾ ਯੋਗਦਾਨ ਪਾਉਣ ਤੇ ਸਰਕਾਰ ਨੇ ਸਾਰੇ ਸੂਬਿਆਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਮਹੱਤਵਪੂਰਨ ਕਾਨੂੰਨ ਨੂੰ ਸਮਰਥਨ ਦੇਣ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦੇ ਅਨੁਸਾਰ ਅਪ੍ਰੈਲ ਦੇ ਵਿੱਚ ਰਿਕਾਰਡ ਉਚਾਈ ਤੇ ਪਹੁੰਚਣ ਤੋਂ ਜਿਹੜਾ ਹੈ ਉਹ ਬਾਅਦ ਮਈ ਦੇ ਵਿੱਚ ਕੈਨੇਡਾ ਦਾ ਮਾਲ ਵਪਾਰ ਜਿਹੜਾ ਹੈ ਉਹ ਘਾਟਾ ਘਟ ਕੇ ਡਾਲਰ ਪੰਜ ਪੁਆਇੰਟ ਨੌ ਬਿਲੀਅਨ ਦਰਜ ਹੋਇਆ ਹੈ। ਦੇਸ਼ ਦੇ ਨਿਰਯਾਤ ਦੇ ਵਿੱਚ ਇੱਕ ਪੁਆਇੰਟ ਇੱਕ ਫੀਸਦ ਦਾ ਵਾਧਾ ਹੋਇਆ ਹੈ। ਇੱਕ ਮਹੀਨੇ ਪਹਿਲਾਂ ਨਿਰਯਾਤ ਦੇ ਵਿੱਚ ਜਿਹੜਾ ਹੈ ਉਹ ਗਿਆਰਾਂ ਫੀਸਦ ਦੀ ਭਾਰੀ ਗਿਰਾਵਟ ਦਰਜ ਹੋਈ ਹੈ। ਇਹ ਚਾਰ ਮਹੀਨਿਆਂ ਦੇ ਵਿੱਚ ਨਿਰਯਾਤ ਦੇ ਵਿੱਚ ਪਹਿਲਾ ਵਾਧਾ ਵੀ ਰਿਹਾ ਹੈ। ਅਮਰੀਕੀ ਜੇ ਗੱਲ ਕਰੀ ਜਾਵੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਪਾਰ ਯੁੱਧ ਨੇ ਤਾਂ ਦੇਸ਼ਾਂ ਦੇ ਵਿਚਕਾਰ ਕਾਰੋਬਾਰਾਂ ਨੂੰ ਪ੍ਰਭਾਵਿਤ ਕਰਨਾ ਜਾਰੀ ਰੱਖਿਆ ਤੇ ਮਈ ਦੇ ਵਿੱਚ ਅਮਰੀਕਾ ਨੂੰ ਨਿਰਯਾਤ ਦੇ ਵਿੱਚ ਜ਼ੀਰੋ ਪੁਆਇੰਟ ਨੌ ਫੀਸਦ ਦੀ ਗਿਰਾਵਟ ਜਿਹੜੀ ਹੈ ਉਹ ਦਰਜ ਹੋਈ।
ਕੈਨੇਡਾ ਦੇ ਕੁੱਲ ਨਿਰਯਾਤ ਦੇ ਵਿੱਚ ਅਮਰੀਕਾ ਨੂੰ ਹੋਣ ਵਾਲੇ ਨਿਰਯਾਤ ਦਾ ਹਿੱਸਾ ਅਠਾਹਠ ਪੁਆਇੰਟ ਤਿੰਨ ਫੀਸਦ ਰਿਹਾ ਹੈ, ਜੋ ਕਿ ਇਹਨਾਂ ਪ੍ਰਮੁੱਖ ਵਪਾਰਕ ਭਾਈਵਾਲਾਂ ਦੇ ਵਿਚਕਾਰ ਸਭ ਤੋਂ ਹੇਠਲੇ ਪੱਧਰ ਤੇ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਕੁੱਲ ਮਿਲਾ ਕੇ ਆਯਾਤ ਲਗਾਤਾਰ ਤੀਜੇ ਮਹੀਨੇ ਘਟ ਰਹੇ ਅਤੇ ਆਯਾਤ ਦੇ ਵਿੱਚ ਇੱਕ ਪੁਆਇੰਟ ਛੇ ਫੀਸਦ ਦੀ ਗਿਰਾਵਟ ਆਈ ਹੈ। ਕੈਨੇਡਾ ਦੁਆਰਾ ਆਯਾਤ ਕੀਤੇ ਗਏ ਅਮਰੀਕਾ ਨਿਰਮਤ ਉਤਪਾਦਾਂ ਦੀ ਮਾਤਰਾ ਦੇ ਵਿੱਚ ਵੀ ਇੱਕ ਪੁਆਇੰਟ ਦੋ ਫੀਸਦ ਦੀ ਜਿਹੜੀ ਹੈ ਉਹ ਨਿਰਯਾਤ ਘੱਟ ਦਰਜ ਹੋਇਆ ਹੈ ਤੇ ਉੱਥੇ ਹੀ ਕੈਨੇਡਾ ਦਾ ਹੋਰ ਦੇਸ਼ਾਂ ਦੇ ਨਾਲ ਵਪਾਰ ਵਧਿਆ ਹੈ। ਕੈਨੇਡਾ ਨੇ ਯੂਕੇ ਦੇ ਵਿੱਚ ਕੱਚਾ ਸੋਨਾ, ਚਾਂਦੀ, ਯੂਕੇ ਦੇ ਵਿੱਚ ਯੂਕੇ ਤੇ ਹੋਰ ਦੇਸ਼ਾਂ ਨੂੰ ਤੇ ਤੀਹ ਪੁਆਇੰਟ ਇੱਕ ਫੀਸਦ ਵੱਧ ਕੱਚਾ ਸੋਨਾ, ਚਾਂਦੀ ਅਤੇ ਪਲੈਟੀਨਮ ਸਮੂਹ ਵਰਗੀਆਂ ਜਿਹੜੀਆਂ ਧਾਤਾਂ ਨਿਰਯਾਤ ਕੀਤੀਆਂ ਤੇ ਜਾਪਾਨ ਨੂੰ ਤੇਰਾਂ ਪੁਆਇੰਟ ਤਿੰਨ ਫੀਸਦ ਵੱਧ ਮੀਟ ਉਤਪਾਦ ਭੇਜੇ। ਖਣਿਜ ਉਤਪਾਦਾਂ ਦੇ ਨਿਰਯਾਤ ਦੇ ਵਿੱਚ ਸਮੁੱਚੇ ਤੌਰ ਦੇ ਉੱਤੇ ਜਿਹੜੀ ਹੈ ਇਹ ਨਿਰਯਾਤ ਦੇ ਵਿੱਚ ਜਿਹੜੀ ਹੈ ਤੇਜ਼ੀ ਨਾਲ ਵਾਧੇ ਨੇ ਨਿਰਯਾਤ ਦੀ ਕੁੱਲ ਗਿਣਤੀ ਨੂੰ ਵਧਾਉਣ ਦੇ ਵਿੱਚ ਮਦਦ ਕੀਤੀ ਤੇ ਦੂਜੇ ਪਾਸੇ ਮੋਟਰ ਵਾਹਨਾਂ ਤੇ ਪੁਰਜਿਆਂ ਦੇ ਆਯਾਤ, ਜਿਸ ਦੇ ਵਿੱਚ ਪਿਛਲੇ ਮਹੀਨੇ ਜਿਹੜੇ ਆ ਉਹ ਵੱਡੀ ਗਿਰਾਵਟ ਆਈ ਸੀ, ਵਿੱਚ ਮਈ ਦੇ ਵਿੱਚ ਪੰਜ ਪੁਆਇੰਟ ਤਿੰਨ ਫੀਸਦ ਦੀ ਗਿਰਾਵਟ ਜਾਰੀ ਰਹੀ। ਅਪ੍ਰੈਲ ਦੇ ਵਿੱਚ ਕੈਨੇਡਾ ਦਾ ਮਾਲ ਵਪਾਰ ਘਾਟਾ ਸੱਤ ਬਿਲੀਅਨ ਜਿਹੜਾ ਹੈ ਉਹ ਡਾਲਰ ਤੋਂ ਵੱਧ ਹੋ ਗਿਆ ਸੀ, ਜਦ ਕਿ ਮਾਰਚ ਵਿੱਚ ਇਹ ਦੋ ਪੁਆਇੰਟ ਤਿੰਨ ਬਿਲੀਅਨ ਡਾਲਰ ਸੀ। ਬੀਐਮਓ ਦੀ ਇੱਕ ਸੀਨੀਅਰ ਅਰਥਸ਼ਾਸਤਰੀ ਸ਼ੈਲੀ ਕੌਸ਼ਿਕ ਦੇ ਅਨੁਸਾਰ ਕਿ ਵਪਾਰ ਘਾਟਾ ਅਜੇ ਵੀ ਕਾਫੀ ਹੈ ਅਤੇ ਇਸ ਦਾ ਅਰਥਚਾਰੇ ਦੇ ਉੱਤੇ ਪ੍ਰਭਾਵ ਜਾਰੀ ਰਹੇਗਾ। ਰਾਸ਼ਟਰਪਤੀ ਟਰੰਪ ਅਤੇ ਪ੍ਰਧਾਨ ਮੰਤਰੀ ਕਾਰਨੀ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਇੱਕ ਸਮਝੌਤੇ ਤੇ ਪਹੁੰਚਣ ਦਾ ਜਿਹੜਾ ਹੈ ਉਹ ਤੀਜਾ ਪੱਖ ਵੀ ਰੱਖ ਰਹੇ ਨੇ, ਪਰ ਇਸ ਦੌਰਾਨ ਚੁਣੌਤੀਪੂਰਨ ਵਪਾਰਕ ਵਾਤਾਵਰਣ ਦੇ ਆਰਥਿਕ ਗਤੀਵਿਧੀਆਂ ਦੇ ਉੱਤੇ ਜਿਹੜਾ ਉਹ ਭਾਰ ਪਾਉਂਦੇ ਰਹਿਣ ਦੀ ਸੰਭਾਵਨਾ ਹੈ। ਬੀਸੀ ਵਿੱਚ ਗਰਮੀਆਂ ਸ਼ਾਂਤ ਅਤੇ ਸੋਹਣੀਆਂ ਹੁੰਦੀਆਂ ਨੇ, ਪਰ ਇਹ ਸਥਾਨਕ ਲੋਕਾਂ ਤੇ ਸੈਲਾਨੀਆਂ ਦੋਵਾਂ ਦੇ ਲਈ ਖਤਰਨਾਕ ਅਤੇ ਕਈ ਵਾਰ ਜਿਹੜੀਆਂ ਨੇ ਉਹ ਘਾਤਕ ਵੀ ਹੋ ਸਕਦੀਆਂ ਨੇ। ਇਸ ਗਰਮੀਆਂ ਦੇ ਵਿੱਚ ਕੁਝ ਪ੍ਰਸਿੱਧ ਸੈਲਾਨੀ ਸਥਾਨਾਂ ਦੇ ਉੱਤੇ ਕਿਸੇ ਨੂੰ ਵੀ ਸੱਟ ਲੱਗਣ ਦੀਆਂ ਜਿਹੜੀਆਂ ਨੇ ਉਹ ਘਟਨਾਵਾਂ ਖਾਸ ਕਰਕੇ ਵੱਧ ਰਹੀਆਂ ਨੇ ਔਰ ਇਹ ਸੱਟਾਂ ਲੱਗਣ ਦੀਆਂ ਵਧਦੀਆਂ ਚਿੰਤਾਵਾਂ ਦੇ ਵਿਚਕਾਰ ਇੱਕ ਸਥਾਨਕ ਫਾਇਰ ਵਿਭਾਗ ਦੇ ਵੱਲੋਂ ਜਨਤਕ ਚੇਤਾਵਨੀ ਜਾਰੀ ਕੀਤੀ ਜਾ ਰਹੀ ਹੈ। ਉੱਤਰੀ ਵੈਨਕੂਵਰ ਦੇ ਜ਼ਿਲ੍ਹਾ ਫਾਇਰ ਐਂਡ ਰੈਸਕਿਊ ਸਰਵਿਸਿਜ਼ ਦੇ ਮੁਖੀ ਮਾਈਕ ਡੈਂਕਸ ਨੇ ਕਿਹਾ ਹੈ ਕਿ ਜਦੋਂ ਸਾਨੂੰ ਉੱਥੇ ਕਿਸੇ ਅਜਿਹੇ ਵਿਅਕਤੀ ਦੇ ਲਈ ਬੁਲਾਇਆ ਜਾਂਦਾ ਹੈ ਜੋ ਪਾਣੀ ਦੇ ਵਿੱਚ ਮੁਸੀਬਤ ਵਿੱਚ ਹੈ, ਤਾਂ ਇਹ ਸਰੋਤਾਂ ਦੇ ਉੱਤੇ ਦਬਾਅ ਹੁੰਦਾ ਹੈ, ਕਿਉਂਕਿ ਅਸੀਂ ਕਈ ਜਿਹੜੇ ਹੈ ਉਹ ਟਰੱਕ ਭੇਜਦੇ ਹਾਂ ਤੇ ਉੱਤਰੀ ਕਿਨਾਰੇ ਦੇ ਉੱਤੇ ਜਿਹੜੇ ਨੇ ਉਹ ਖੇਤਰਾਂ ਤੋਂ ਟਰੱਕਾਂ ਨੂੰ ਦੂਰ ਵੀ ਲੈ ਜਾਂਦੇ ਨੇ। ਪਰ ਉਹ ਲਿਨ ਕੈਨੀਅਨ ਪਾਰਕ ਦਾ ਹਵਾਲਾ ਦੇ ਰਹੇ ਨੇ, ਜਿੱਥੇ ਲੋਕ ਜਿਹੜੇ ਨੇ ਉਹ ਕਈ ਜਿਹੜੀਆਂ ਚੇਤਾਵਨੀਆਂ ਦੇ ਸੰਕੇਤਾਂ ਨੂੰ ਨਜ਼ਰ ਅੰਦਾਜ਼ ਕਰ ਸਕਦੇ ਨੇ ਅਤੇ ਚੱਟਾਨ ਤੋਂ ਛਾਲ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦੇ ਨੇ, ਜਿਸ ਦੇ ਗੰਭੀਰ ਨਤੀਜੇ ਹੋ ਸਕਦੇ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਇਹ ਉਮੀਦ ਨਹੀਂ ਕਰਦੇ ਕਿ ਘਾਟੀਆਂ ਦੇ ਵਿੱਚ ਜਿਹੜਾ ਪਾਣੀ ਆ ਉਹ ਇੰਨਾ ਠੰਡਾ ਹੋਵੇਗਾ ਤੇ ਜਦੋਂ ਤੁਸੀਂ ਉਸ ਪਾਣੀ ਦੇ ਵਿੱਚ ਛਾਲ ਮਾਰਦੇ ਹੋ ਤਾਂ ਤੁਹਾਨੂੰ ਜੋ ਪ੍ਰਤੀਕਿਰਿਆ ਮਿਲਦੀ ਹੈ ਉਹ ਇਹ ਹੈ ਕਿ ਇਹ ਤੁਹਾਨੂੰ ਜਿਹੜਾ ਉਹ ਸਾਹੋ ਸਾਹੀ ਕਰ ਦਿੰਦਾ ਹੈ ਤੇ ਜੇਕਰ ਤੁਸੀਂ ਪਾਣੀ ਆਪਣੇ ਫੇਫੜਿਆਂ ਦੇ ਵਿੱਚ ਤੁਹਾਡੇ ਭਰ ਜਾਂਦਾ ਹੈ ਤਾਂ ਇਹ ਤੁਹਾਨੂੰ ਬਹੁਤ ਜਲਦੀ ਜਿਹੜਾ ਹੈ ਉਹ ਹੇਠਾਂ ਵੱਲ ਨੂੰ ਲੈ ਜਾਵੇਗਾ। ਡੈਂਕਸ, ਜੋ ਲਗਭਗ ਤਿੰਨ ਦਹਾਕਿਆਂ ਤੱਕ ਨਾਰਥ ਸ਼ੋਰ ਰੈਸਕਿਊ ਦਾ ਮੈਂਬਰ ਰਿਹਾ ਹੈ, ਲੋਕਾਂ ਨੂੰ ਜੋਖਮ ਲੈਣ ਦੇ ਲਈ ਪ੍ਰੇਰਿਤ ਕਰਨ ਦੇ ਵਿੱਚ ਸੋਸ਼ਲ ਮੀਡੀਆ ਦੀ ਭੂਮਿਕਾ ਬਾਰੇ ਚਿੰਤਤ ਵੀ ਹੈ, ਜੋ ਉਹ ਆਮ ਤੌਰ ਦੇ ਉੱਤੇ ਨਹੀਂ ਲੈਂਦੇ। ਉਹਨਾਂ ਕਿਹਾ ਕਿ ਸਾਨੂੰ ਚੰਗਾ ਮੌਸਮ ਮਿਲਦਾ ਤੇ ਸਾਡੇ ਕੋਲ ਬਹੁਤ ਸਾਰੇ ਲੋਕ ਬਾਹਰ ਆਉਂਦੇ ਨੇ। ਸਾਨੂੰ ਤਜਰਬੇਕਾਰ ਲੋਕ ਵੀ ਮਿਲਦੇ ਨੇ ਜੋ ਉੱਤਰੀ ਕਿਨਾਰੇ ਦੇ ਉੱਤੇ ਸਾਡੇ ਕੋਲ ਮੌਜੂਦਾ ਜਿਹੜੀਆਂ ਨੇ ਉਹ ਬਿਨਾਂ ਸਾਡੀਆਂ ਵੱਖ-ਵੱਖ ਵਿਸ਼ੇਸ਼ਤਾਵਾਂ ਬਾਰੇ ਇਹ ਵਧੀਆ YouTube video ਤੇ ਵੱਖ-ਵੱਖ ਪੋਸਟਾਂ ਵੀ ਦੇਖਦੇ ਨੇ, ਤੇ ਉਹ ਇਹ ਵੀ ਚੇਤਾ ਕਰਵਾਉਂਦੇ ਨੇ ਕਿ ਨਸ਼ੀਲੇ ਪਦਾਰਥਾਂ ਤੇ ਸ਼ਰਾਬ ਨੂੰ ਇਸ ਮਿਸ਼ਰਣ ਤੋਂ ਬਾਹਰ ਰੱਖਿਆ ਜਾਣਾ ਚਾਹੀਦਾ ਹੈ, ਕਿਉਂਕਿ ਇਹ ਪੁਰਾਣੇ ਇਹ ਨਿਰਣੇ ਨੂੰ ਜਿਹੜੇ ਯਾਨੀ ਕਿ ਕੋਈ ਵੀ ਤੁਸੀਂ ਫੈਸਲਾ ਲੈਣਾ ਤਾਂ ਉਸ ਨੂੰ ਕਮਜ਼ੋਰ ਵੀ ਕਰਦੇ ਨੇ। ਲਿਨ ਕੈਨੀਅਨ ਤੋਂ ਇਲਾਵਾ ਡੈਕਸ ਨੇ ਕਿਹਾ ਹੈ ਕਿ ਕੁਝ ਹੋਰ ਪ੍ਰਸਿੱਧ ਖੇਤਰ ਜੋ ਐਮਰਜੈਂਸੀ ਟੀਮਾਂ ਦੀ ਨਿਗਰਾਨੀ ਸੂਚੀ ਦੇ ਵਿੱਚ ਹਨ, ਜਿਸ ਦੇ ਵਿੱਚ ਕੁਆਰੀ ਰੌਕ ਟ੍ਰੇਲ, ਕੈਪਿਲਾਨੋ ਰਿਵਰ ਅਤੇ ਗਰਾਊਸ ਗ੍ਰਾਈਂਡ ਜਿਹੜਾ ਉਹ ਵੀ ਸ਼ਾਮਿਲ ਹੈ। ਸੋ ਅਸੀਂ ਉਹਨਾਂ ਕਿਹਾ ਕਿ ਗ੍ਰਾਈਂਡ ਦਾ ਜਵਾਬ ਅਕਸਰ ਦਿੰਦੇ ਹਾਂ ਤੇ ਇਹ ਸਥਾਨਕ ਲੋਕਾਂ ਲਈ ਨਹੀਂ ਹੈ ਤੇ ਇਹ ਉਹਨਾਂ ਸੈਲਾਨੀਆਂ ਲਈ ਹੈ ਜੋ ਇਹਨਾਂ ਦੇ ਖਤਰਿਆਂ ਤੋਂ ਅਣਜਾਣ ਹਨ। ਸੋ ਇੱਕ ਬਹੁਤ ਹੀ ਔਖਾ ਰਸਤਾ ਹੈ ਤੇ ਬਹੁਤ ਸਟੀਪ ਜਿਹੀ ਚੜ੍ਹਾਈ ਹੁੰਦੀ ਹੈ, ਤੇ ਜਦੋਂ ਤੁਸੀਂ ਇੱਕ ਵਾਰ ਟ੍ਰੇਲ ਤੋਂ ਉੱਤਰ ਜਾਂਦੇ ਹੋ ਤਾਂ ਇਹ ਬਹੁਤ ਜਲਦੀ ਤੁਹਾਨੂੰ ਧੋਖਾ ਵੀ ਦੇ ਸਕਦੀ ਹੈ, ਯਾਨੀ ਕਿ ਉਬੜ ਖੈਬੜ ਵਾਲੀ ਹੋ ਜਾਂਦੀ ਹੈ, ਸਟੀਕ ਨਹੀਂ ਰਹਿੰਦੀ। ਸੋ ਡੈਕਸ ਕਹਿੰਦੇ ਨੇ ਕਿ ਉਹ ਅਧਿਕਾਰੀਆਂ ਦੇ ਨਾਲ ਲੋਕਾਂ ਨੂੰ ਪਹਿਲਾਂ ਤੋਂ ਹੀ ਸਿੱਖਿਅਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹ ਵੀ ਮੰਨਦੇ ਨੇ ਕਿ ਹਰ ਕੋਈ ਉਹਨਾਂ ਦੀ ਸਲਾਹ ਸੁਣਨ ਦੇ ਲਈ ਵੀ ਤਿਆਰ ਨਹੀਂ ਹੈ, ਤੇ ਇਹ ਇੱਕ ਵਧੀਆ ਸੰਤੁਲਨ ਹੈ, ਕਿਉਂਕਿ ਕੁਝ ਲੋਕ ਬਹੁਤ ਨਿਰਾਸ਼ ਹੋ ਜਾਂਦੇ ਨੇ ਜਦੋਂ ਉਹਨਾਂ ਦੇ ਨਾਲ ਪਾਣੀ ਦੀ ਜਿਹੜੀ ਹੈ ਉਹ ਸੁਰੱਖਿਆ ਜਾਂ ਫਿਰ ਕੋਈ ਵੀ ਰਸਤੇ ਦੀ ਸੁਰੱਖਿਆ ਬਾਰੇ ਗੱਲ ਕੀਤੀ ਜਾਂਦੀ ਹੈ। ਪਰ ਫਿਰ ਵੀ ਅਸੀਂ ਕਿਸੇ ਘਟਨਾ ਤੋਂ ਬਾਅਦ ਪ੍ਰਤੀਕਿਰਿਆਸ਼ੀਲ ਪਾਸੇ ਦੀ ਜਿਹੜੀ ਹੈ ਉਹ ਉਹਨਾਂ ਦੇ ਲਈ ਉਹਨਾਂ ਨਾਲ ਗੱਲਬਾਤ ਨੂੰ ਮੁੱਖ ਰੱਖ ਕੇ ਹੀ ਕਰਦੇ ਹਾਂ। ਸੋ ਜ਼ਿਲ੍ਹੇ ਦੇ ਅਨੁਸਾਰ ਲੋਕਾਂ ਨੂੰ ਸੁਰੱਖਿਅਤ ਰੱਖਣ ਦੀ ਇੱਕ ਵੱਡੀ ਰਣਨੀਤੀ ਦੇ ਹਿੱਸੇ ਵਜੋਂ ਇਸ ਗਰਮੀਆਂ ਦੇ ਵਿੱਚ ਵਾਧੂ ਰੇਂਜਰਾਂ ਨੂੰ ਲਿਆਂਦਾ ਜਾ ਰਿਹਾ ਹੈ। ਸੈਲਾਨੀਆਂ ਨੂੰ ਸੁਰੱਖਿਅਤ ਢੰਗ ਨਾਲ ਨੈਵੀਗੇਟ ਕਰਨ ਅਤੇ ਪਾਰਕ ਦਾ ਆਨੰਦ ਲੈਣ ਦੇ ਵਿੱਚ ਵੀ ਮਦਦ ਕਰਨ ਲਈ ਸਾਡੇ ਕੋਲ ਪਾਰਕ ਰੇਂਜਰਸ ਜਿਹੜੇ ਨੇ ਉਹ ਗਸ਼ਤ ਵੀ ਕਰਦੇ ਨੇ। ਸੋ ਉਹਨਾਂ ਦੇ ਕੋਲ ਪਾਰਕ ਵਿੱਚ ਵਾਧੂ ਰੇਂਜਰ ਨੇ ਜੋ ਸੈਲਾਨੀਆਂ ਨੂੰ ਜਾਣਕਾਰੀ ਪ੍ਰਦਾਨ ਕਰਦੇ ਨੇ ਤੇ ਉਹਨਾਂ ਨੂੰ ਉਹਨਾਂ ਖੇਤਰਾਂ ਦੇ ਵਿੱਚ ਜਿਹੜਾ ਮਾਰਗਦਰਸ਼ਨ ਕਰਦੇ ਨੇ ਜਿੱਥੇ ਉਹ ਪਾਰਕ ਦੀਆਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਦਾ ਸੁਰੱਖਿਅਤ ਢੰਗ ਦੇ ਨਾਲ ਆਨੰਦ ਲੈ ਸਕਦੇ ਨੇ, ਤੇ ਜ਼ਰੂਰੀ ਹੋਵੇ ਤਾਂ ਉਹਨਾਂ ਨੂੰ ਚੱਟਾਨ ਛਾਲ ਮਾਰਨ ਦੇ ਖਤਰਿਆਂ ਬਾਰੇ ਸਿੱਖਿਆ ਵੀ ਦਿੰਦੇ ਨੇ। ਜਦੋਂ ਕਿ ਆਪਣੀ ਕੁਦਰਤੀ ਸੁੰਦਰਤਾ ਲਈ ਉਹ ਮਸ਼ਹੂਰ ਨੇ, ਪਰ ਲਿਨ ਕੈਨੀਅਨ ਕਾਫੀ ਖਤਰਨਾਕ ਵੀ ਹੋ ਸਕਦਾ ਹੈ ਤੇ ਸੈਲਾਨੀਆਂ ਨੂੰ ਚੰਗੀ ਜਿਹੜੀ ਹੈ ਉਹ ਸਮਝਦਾਰੀ ਵਰਤਣ ਦੀ ਵੀ ਲੋੜ ਹੁੰਦੀ ਹੈ। ਪਾਣੀ ਦਾ ਪੱਧਰ ਅਤੇ ਹਾਲਾਤ ਬਹੁਤ ਜਲਦੀ ਬਦਲ ਸਕਦੇ ਨੇ। ਪਾਣੀ ਬਹੁਤ ਠੰਡਾ ਤੇ ਬਹੁਤ ਤੇਜ਼ ਕਰੰਟ ਹਨ, ਨਾਲ ਹੀ ਪਾਣੀ ਦੇ ਹੇਠਾਂ ਚਟਾਨਾਂ ਦੇ ਖਤਰੇ ਵੀ ਹਨ ਤੇ ਚਟਾਨਾਂ ਖੜੀਆਂ ਤੇ ਤਿਲਕਣ ਵਾਲੀਆਂ ਵੀ ਨੇ ਤੇ ਕੁਝ ਖੇਤਰ ਅਸਥਿਰ ਵੀ ਨੇ। ਮੈਟਰੋ ਵੈਨਕੂਵਰ ਰੀਜਨਲ ਡਿਸਟ੍ਰਿਕਟ ਦਾ ਕਹਿਣਾ ਹੈ ਕਿ ਉਹਨਾਂ ਨੇ ਸੈਲਾਨੀਆਂ ਨੂੰ ਸੁਰੱਖਿਅਤ ਰਹਿਣ ਦੇ ਵਿੱਚ ਮਦਦ ਕਰਨ ਦੇ ਲਈ ਸਿਖਲਾਈ ਪ੍ਰਾਪਤ ਸਟਾਫ ਰੱਖਿਆ ਹੈ ਤੇ ਇਹ ਪੁਲਿਸ, ਅੱਗ ਬੁਝਾਊ ਅਤੇ ਨਾਰਥ ਸ਼ੋਰ ਰੈਸਕਿਊ ਦੇ ਨਾਲ ਮਿਲ ਕੇ ਕੰਮ ਕਰ ਕਰਦਾ ਹੈ। ਬੀਐਮਓ ਦੇ ਇੱਕ ਸਰਵੇਖਣ ਦੇ ਅਨੁਸਾਰ ਇਸ ਗਰਮੀਆਂ ਦੇ ਵਿੱਚ ਕੈਨੇਡੀਅਨ ਘਰ ਰਹਿਣ ਦੇ ਨਵੇਂ ਸੰਕੇਤ ਜ਼ਿਆਦਾ ਦੇ ਰਹੇ ਨੇ। ਕਮਜ਼ੋਰ ਲੂਣੀ ਦੇ ਨਾਲ ਅੰਤਰਰਾਸ਼ਟਰੀ ਸਥਾਨਾਂ ਨੂੰ ਹੋਰ ਵੀ ਮਹਿੰਗਾ ਬਣਾ ਰਿਹਾ ਹੈ। ਅਮਰੀਕੀ ਸਰਹੱਦ ਤੇ ਤਣਾਅ ਸੈਲਾਨੀਆਂ ਨੂੰ ਨਿਰਾਸ਼ ਕਰ ਰਿਹਾ ਹੈ ਤੇ ਵੱਧਦੀ ਦੇਸ਼ ਭਗਤੀ ਤੇ ਸੁੰਦਰ ਦ੍ਰਿਸ਼ਾਂ ਨੂੰ ਹੋਰ ਵੀ ਜ਼ਿਆਦਾ ਸ਼ਾਨਦਾਰ ਬਣਾ ਰਿਹਾ ਹੈ। ਇਹ ਜਿਹੜਾ ਸੰਭਵ ਹੈ ਕਿ ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਵਿਸ਼ਾਲ ਜਿਹੜਾ ਵਿਹੜਾ ਉਸ ਦੀ ਪੜਚੋਲ ਕਰਨ ਦੇ ਲਈ ਇਸ ਤੋਂ ਵਧੀਆ ਸਮਾਂ ਕਦੇ ਨਹੀਂ ਰਿਹਾ ਹੈ। ਬੀਐਮਓ ਦੇ ਵਿਸ਼ੇਸ਼ ਵਿਕਰੀ ਮੁਖੀ ਟੋਨੀ ਟੈਂਟਲੈਨੀ ਜਿਹੜੇ ਉਹਨਾਂ ਨੇ ਕਿਹਾ ਕਿ ਤੁਸੀਂ ਸਿਰਫ ਸੈਂਟ ਦੇ ਵਿੱਚ ਹੀ ਚਾਲੀ, ਪੰਜਾਹ, ਸੱਠ ਫੀਸਦ ਦੀ ਬਚਤ ਕਰਨ ਜਾ ਰਹੇ ਹੋ। ਜਿਵੇਂ ਜਿਵੇਂ ਵਪਾਰਕ ਤਣਾਅ ਵਧਦਾ ਜਾ ਰਿਹਾ ਹੈ, ਬੀਸੀ ਵਿੱਚ ਸਰਹੱਦ ਪਾਰ ਯਾਤਰਾ ਇੱਕ ਪਾਸੜ ਸੜਕ ਜਿਹੜੀ ਹੈ ਉਹ ਬਣਦੀ ਜਾ ਰਹੀ ਹੈ। ਏ ਏ ਏ ਦੇ ਅਨੁਸਾਰ ਜੇ ਚਾਰ ਜੁਲਾਈ ਦੇ ਲੌਂਗ ਵੀਕਐਂਡ ਤੇ ਵੈਨਕੂਵਰ ਅਮਰੀਕੀਆਂ ਲਈ ਸਭ ਤੋਂ ਵੱਡਾ ਅੰਤਰਰਾਸ਼ਟਰੀ ਸਥਾਨ ਹੋਵੇਗਾ ਤੇ ਇਸ ਦੌਰਾਨ ਅਮਰੀਕਾ ਜਾਣ ਵਾਲੀਆਂ ਬੀਸੀ ਕਾਰਾਂ ਦੀ ਗਿਣਤੀ ਲਗਾਤਾਰ ਪੰਜਵੇਂ ਮਹੀਨੇ ਡਿੱਗੀ ਹੈ, ਜੋ ਕਿ ਜੂਨ ਦੇ ਵਿੱਚ ਸਾਲ ਦਰ ਸਾਲ ਪੰਤਾਲੀ ਫੀਸਦ ਘੱਟ ਹੈ। ਇੱਕ ਐਡਵੈਂਚਰ ਟੂਰ ਆਪਰੇਟਰ ਦਾ ਕਹਿਣਾ ਹੈ ਕਿ ਕੁਝ ਅਮਰੀਕੀ ਆਪਣੀ ਯਾਤਰਾ ਦਾ ਰਾਜਨੀਤੀਕਰਨ ਵੀ ਕਰ ਰਹੇ ਨੇ ਤੇ ਫਰੈਸ਼ ਐਡਵੈਂਚਰਸ ਦੇ ਜਿਹੜੇ ਨੇ ਉਹ ਸੰਸਥਾਪਕ ਐਲੈਕਸ ਰੌਸ ਨੇ ਕਿਹਾ ਕਿ ਸਾਡੇ ਟੂਰ ਤੇ ਆਉਣ ਵਾਲੇ ਲੋਕ ਇੱਥੇ ਕੀ ਹੋ ਰਿਹਾ ਇਸ ਪ੍ਰਤੀ ਵੀ ਹਮਦਰਦੀ ਰੱਖਦੇ ਨੇ। ਉਹ ਇਸ ਦੇ ਨਾਲ ਸਹਿਮਤ ਨਹੀਂ ਹੈ ਤੇ ਉਹ ਇਹ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਉਹ ਆਪਣੇ ਡਾਲਰਾਂ ਦੇ ਨਾਲ ਆਪਣੀ ਵੋਟ ਉਸ ਜਗ੍ਹਾ ਦੇ ਉੱਤੇ ਪਾ ਰਹੇ ਨੇ ਜਿੱਥੇ ਉਹ ਸਮਰਥਨ ਕਰਨਾ ਚਾਹੁੰਦੇ ਨੇ। ਵੈਂਚਰ ਵੈਂਸ ਦੇ ਮਾਲਕ ਟਿਮ ਗੈਲਾਘਰ ਕਹਿੰਦੇ ਨੇ ਕਿ ਕੈਨੇਡਾ ਦੇ ਸ਼ਾਨਦਾਰ ਬਾਹਰੀ ਮਾਹੌਲ ਨੂੰ ਹੋਰ ਲੋਕਾਂ ਦੇ ਨਾਲ ਸਾਂਝਾ ਕਰਨਾ ਇੱਕ ਸੁੰਦਰ ਗੱਲ ਹੈ ਤੇ ਉਹ ਬੈਂਫ ਗਏ ਨੇ ਤੇ ਉਹ ਜੈਸਪਰ ਵੀ ਗਏ ਨੇ। ਉਹਨਾਂ ਨੇ ਪਹਿਲੀ ਵਾਰ ਬੇਅਰਸ ਦੇਖੇ ਤੇ ਉਹਨਾਂ ਨੇ ਮੂਸ ਵੀ ਦੇਖੇ ਨੇ ਤੇ ਉਹ ਹੋਰ ਬਹੁਤ ਕੁਝ ਦੇਖਿਆ ਤੇ ਉਹ ਹੁਣ ਵਾਪਸ ਆਉਂਦੇ ਨੇ ਤੇ ਜਦੋਂ ਉਹ ਵਾਪਸ ਆਉਂਦੇ ਨੇ ਤਾਂ ਉਹ ਉਤਸ਼ਾਹਿਤ ਹੁੰਦੇ ਨੇ। ਪਰ ਕੈਨੇਡਾ ਦੇ ਬਾਹਰੀ ਇਲਾਕਿਆਂ ਦੀ ਜੇ ਗੱਲ ਕੀਤੀ ਜਾਵੇ ਤਾਂ ਉੱਥੇ ਵੱਧਦੀ ਮੰਗ ਦੇ ਨਾਲ ਟੂਰ ਆਪਰੇਟਰ ਇੱਕ ਗੱਲ ਦੇ ਉੱਤੇ ਜ਼ੋਰ ਦਿੰਦੇ ਨੇ। ਗੈਲਾਘਰ ਨੇ ਕਿਹਾ ਕਿ ਪਹਿਲਾਂ ਤੋਂ ਹੀ ਬੁੱਕ ਇਸ ਨੂੰ ਕਰੋ, ਭਾਵੇਂ ਤੁਸੀਂ ਇੱਥੋਂ ਦੇ ਹੋ ਜਾਂ ਫਿਰ ਵਿਦੇਸ਼ ਤੋਂ, ਸਮੇਂ ਸਿਰ ਇਸ ਨੂੰ ਬੁੱਕ ਕਰਨਾ ਜ਼ਰੂਰੀ ਹੈ। ਤੁਸੀਂ ਘਰ ਦੇ ਵਿੱਚ ਕੋਈ ਵੀ ਇਵੈਂਟ ਕਰਵਾ ਰਹੇ ਹੋ, ਚਾਹੇ ਉਹ ਇਵੈਂਟ ਵਿਆਹ ਸ਼ਾਦੀ ਜਾਂ ਫਿਰ ਕੋਈ ਵੀ ਪਾਰਟੀ ਹੈ, ਛੋਟਾ ਇਵੈਂਟ ਹੈ ਜਾਂ ਵੱਡਾ ਇਵੈਂਟ ਹੈ, ਉਹਦੇ ਲਈ ਇੰਸ਼ੋਰੈਂਸ ਹੋਣੀ ਲਾਜ਼ਮੀ ਹੈ। ਇੰਸ਼ੋਰੈਂਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਵਰ ਹੋ ਸਕਦੀਆਂ ਨੇ ਤੇ ਜੇ ਕੋਈ ਨੁਕਸਾਨ ਹੋ ਜਾਂਦਾ ਜਾਂ ਕੋਈ ਘਟਨਾ ਵੀ ਵਾਪਰ ਜਾਂਦੀ ਹੈ ਕਿਸੇ ਪਾਰਟੀ ਦੇ ਵਿੱਚ, ਕਿਸੇ ਇਵੈਂਟ ਦੇ ਵਿੱਚ, ਤਾਂ ਤੁਸੀਂ ਕਲੇਮ ਕਰ ਸਕਦੇ ਹੋ। ਸੋ ਕਿਹੜੀ ਕਿਹੜੀ ਇਹਦੇ ਵਿੱਚ ਜਿਹੜੀ ਹੈ ਉਹ ਤੁਹਾਨੂੰ ਸਹੂਲਤ ਦਿੱਤੀ ਗਈ ਹੈ, ਇਵੈਂਟ ਕਿਹੜਾ ਹੋਵੇ, ਇਨਡੋਰ ਆਊਟਡੋਰ ਹੋਵੇ, ਇਹ ਸਾਰੀ ਜਾਣਕਾਰੀ ਦਿੱਤੀ ਏ ਐਮ ਸੀ ਇੰਸ਼ੋਰੈਂਸ ਤੋਂ ਗੁਨੀਤ ਕੌਰ ਨੇ। ਸਤਿ ਸ਼੍ਰੀ ਅਕਾਲ ਜੀ। ਜੇ ਕੋਈ ਵੀ ਇਹਨਾਂ ਦਿਨਾਂ ਦੇ ਵਿੱਚ ਇਵੈਂਟ ਤੁਸੀਂ ਕਰਵਾ ਰਹੇ ਹੋ, ਯਾਨੀ ਕਿ ਕੋਈ ਵਿਆਹ ਸ਼ਾਦੀ ਹੈ, ਕੋਈ ਪਾਰਟੀ ਹੈ, ਤਾਂ ਕੀ ਉਹਦੇ ਵਾਸਤੇ ਇੰਸ਼ੋਰੈਂਸ ਕਰਵਾਉਣੀ ਲਾਜ਼ਮੀ ਹੈ? ਇੰਸ਼ੋਰੈਂਸ ਜੇ ਹੈ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਉਸ ਦੇ ਵਿੱਚ ਕਵਰ ਹੋ ਸਕਦੀਆਂ ਨੇ? ਇਹ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਏ ਐਮ ਸੀ ਇੰਸ਼ੋਰੈਂਸ ਤੋਂ ਗੁਨੀਤ ਕੌਰ ਜੀ ਜੁੜੇ ਹੋਏ ਨੇ। ਗੁਨੀਤ, ਇਸ ਵੇਲੇ ਜਿੰਨੀਆਂ ਵੀ ਪਾਰਟੀਆਂ ਹੋ ਰਹੀਆਂ ਨੇ, ਇਨਡੋਰ ਜਾਂ ਆਊਟਡੋਰ, ਉਹਦੇ ਵਾਸਤੇ ਕਿੰਨੀ ਕੁ ਜ਼ਰੂਰੀ ਹੈ ਕਿ ਇੰਸ਼ੋਰੈਂਸ ਸਾਰਿਆਂ ਨੂੰ ਕਰਵਾ ਲੈਣੀ ਚਾਹੀਦੀ ਹੈ?
ਸੋ ਇਹ ਜਿਹੜੀ ਇਵੈਂਟ ਇੰਸ਼ੋਰੈਂਸ ਹੈਗੀ ਆ, ਬਹੁਤ ਆਪਾਂ ਲਾਈਟਲੀ ਲੈ ਲੈਂਦੇ ਆ ਇਹਨੂੰ, because ਭਾਵੇਂ ਹੁਣ ਜਿੱਦਾਂ ਬਾਰਬੀਕਿਊ ਪਾਰਟੀਜ਼ ਹੋ ਰਹੀਆਂ ਹੈਗੀਆਂ ਜਾਂ ਰਿਸੈਪਸ਼ਨ ਪਾਰਟੀ ਜਾਂ ਪ੍ਰੀ ਵੈਡਿੰਗ ਪਾਰਟੀਜ਼ ਹੋ ਰਹੀਆਂ ਹੈਗੀਆਂ, ਸੋ ਆਪਾਂ ਰਿਅਲਾਈਜ਼ ਨਹੀਂ ਕਰਦੇ ਵੀ ਆਪਾਂ ਨੂੰ ਇਵੈਂਟ ਇੰਸ਼ੋਰੈਂਸ ਦੀ ਲੋੜ ਹੈਗੀ ਆ ਜਾਂ ਆਪਾਂ ਲੈਂਦੇ ਨਹੀਂ ਆ। ਜੇ ਆਪਾਂ ਲੈਂਦੇ ਆ, then we don't know ਕਿ ਉਹ ਕਾਹਦੇ ਲਈ ਲਈ ਆ, ਜਾਂ ਸਮ ਟਾਈਮ ਵੈਂਡਰ ਦੀ ਰਿਕੁਆਇਰਮੈਂਟ ਹੁੰਦੀ ਆ, ਉਸ ਰਿਕੁਆਇਰਮੈਂਟ ਲਈ ਲੈ ਲੈਂਦੇ ਆ। Lot of us, we don't get for it, right?
ਹੂੰ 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 ਹੂੰ
We don't go for it, so ਆਪਾਂ ਲੈਂਦੇ ਨਹੀਂ ਹੈਗੇ। ਸੋ ਇਹਦੇ ਵਿੱਚ ਜਿਹੜੀ ਹੋਸਟ ਦੀ ਆ ਰਿਸਪੌਂਸਿਬਿਲਿਟੀ ਬਹੁਤ ਵੱਡੀ ਹੁੰਦੀ ਹੈ। ਜਦੋਂ ਕੋਈ ਵੀ ਆਪਾਂ ਇਵੈਂਟ ਹੋਸਟ ਕਰਦੇ ਹੈਗੇ ਆ, ਇਵੈਂਟ ਇੱਥੇ ਦੇ ਕੈਨੇਡਾ ਦੇ ਲਾਅ ਦੇ ਹਿਸਾਬ ਨਾਲ ਹੋਸਟ ਦੀ ਰਿਸਪੌਂਸਿਬਿਲਿਟੀ ਹੈਗੀ ਆ ਸੇਫਗਾਰਡ ਕਰਨਾ। ਕੋਈ ਵੀ ਅ, ਕੋਈ ਵੀ ਪ੍ਰੋਬਲਮ ਆ ਜਾਂਦੀ ਆ, ਹੋਸਟ ਦੀ ਜ਼ਿੰਮੇਵਾਰੀ ਹੈਗੀ ਆ ਕਿ ਉਹ ਸਾਰਿਆਂ ਨੂੰ ਜਿੱਥੇ ਜਿੱਥੇ ਜਿੱਦਾਂ ਜਿੱਦਾਂ ਹੈਗਾ, ਉਹ ਸਾਰੇ ਆਪਣੇ ਸੇਫਲੀ ਘਰ ਜਾਣ।
ਹੂੰ
ਤੇ ਉਹਦੇ ਲਈ ਤੁਸੀਂ ਜਿਹੜੀ ਇਵੈਂਟ ਇੰਸ਼ੋਰੈਂਸ, ਭਾਵੇਂ ਉਹ ਵੈਡਿੰਗ, ਭਾਵੇਂ ਤੁਹਾਡੇ ਇਨਵਾਈਟੀ ਗੈਸਟ ਹੀ ਹੈਗੇ ਆ, ਜੇ ਉਹਨਾਂ ਦੀ ਕੋਈ ਲੜਾਈ ਹੋ ਗਈ ਆ ਜਾਂ ਉਹ ਅ, ਡਿੱਗ ਗਿਆ ਹੈਗਾ ਆ, ਸ- ਭਾਵੇਂ ਅ, ਸ਼ਰਾਬ ਪੀ ਕੇ ਕਿਸੇ ਨੇ ਗੱਡੀ ਚਲਾ ਲਈ ਹੈਗੀ ਆ, ਉਹ ਸਾਰੀਆਂ ਲਾਇਬਿਲਟੀਆਂ ਹੋਸਟ ਦੀਆਂ ਹੋ ਸਕਦੀਆਂ ਆ ਜੇ ਨਹੀਂ ਇੰਸ਼ੋਰੈਂਸ ਕਰਵਾਈ ਉਹ।
ਓਕੇ। ਅੱਛਾ, ਆਮ ਤੌਰ ਦੇ ਉੱਤੇ ਅ, ਲੋਕ ਧਿਆਨ ਦਿੰਦੇ ਆ ਇਸ ਚੀਜ਼ ਵੱਲ, ਇਵੈਂਟ ਰੱਖਦੇ ਆ ਤਾਂ, ਕਿਉਂਕਿ ਬਹੁਤ ਸਾਰੇ ਇੰਤਜ਼ਾਮ ਹੋਰ ਤਾਂ ਹੁੰਦੇ ਆ, ਹੋਰਾਂ ਵੱਲ ਧਿਆਨ ਦਿੱਤਾ ਜਾਂਦਾ, ਪਰ ਇੰਸ਼ੋਰੈਂਸ ਕਰਵਾਈ ਜਾਵੇ ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ। ਇੱਕ ਸਵਾਲ ਇਹ ਤੇ ਦੂਜਾ ਇਹਦੇ ਨਾਲ ਇਹ ਹੈ ਕਿ ਜੇ ਕੋਈ ਇੰਸ਼ੋਰੈਂਸ ਕਰਾ ਲੈਂਦਾ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਉਹਦਾ ਬਚਾਅ ਹੋ ਸਕਦਾ ਹੈ ਤੇ ਇੰਸ਼ੋਰੈਂਸ ਦੇ ਵਿੱਚ ਕੀ ਕੀ ਇਨਕਲੂਡ ਹੈ?
So that's a biggest thing ਜਿਹੜਾ ਹੋਸਟ ਹੈ। ਜਦੋਂ ਆਪਾਂ ਇੰਨੇ ਇਵੈਂਟ, ਵੱਡੇ ਵੱਡੇ ਇਵੈਂਟ ਕਰਦੇ ਆ, ਇੰਨੇ ਇੰਨਾ ਕੋਸਟ ਲਾਉਂਦੇ, cost wise is very you know price effective, very good price ਦੇ ਵਿੱਚ ਆ ਜਾਂਦੀ, ਡਿਪੈਂਡਿੰਗ ਕਿੱਡਾ ਵੱਡਾ ਇਵੈਂਟ ਹੈਗਾ ਤੁਹਾਡਾ, ਪੰਜਾਹ ਪੀਪਲ ਤੋਂ ਲੈ ਕੇ ਪੰਜ ਸੌ ਪੀਪਲ ਜਾਂ ਦੋ ਹਜ਼ਾਰ ਪੀਪਲ ਤੱਕ ਹੈਗਾ ਜਿਹੜਾ ਆਪਾਂ ਇਵੈਂਟ ਹੋਸਟ ਕਰਦੇ ਆ।
ਹੂੰ ਹੂੰ
ਸੋ ਇਹਦੇ ਵਿੱਚ ਜ- ਸਭ ਤੋਂ ਜ਼ਿਆਦਾ ਵੱਡੀ ਪ੍ਰੋਟੈਕਸ਼ਨ ਹੋਸਟ ਦੀ ਹੈਗੀ ਆ।
ਹੂੰ
ਹੋਸਟ ਹੀ ਹੋਸਟ ਜਿਹੜਾ ਹੈਗਾ, ਉਹ ਸਾਰੇ ਕਾਸੇ ਲਈ ਲਾਇਬਲ ਹੈਗਾ ਜੇ ਤੁਹਾਡੀ ਅਮ, ਲੜਾਈ ਹੋ ਜਾਂਦੀ ਆ, right?
ਹੂੰ ਹੂੰ
Sometime you know youngster you know get in the fight and host is responsible.
ਜੀ ਹੂੰ
ਜੇ ਉਹੀ ਲੜਾਈ ਦੇ ਕਰਕੇ ਉਹਨਾਂ ਨੇ ਤੋੜ ਭੰਨ ਕਰਤੀ ਜਿੱਥੇ ਜਿਹੜਾ ਤੁਹਾਡਾ ਹਾਲ ਸੀਗਾ ਜਾਂ ਤੁਹਾਡਾ ਘਰ ਸੀਗਾ, that will be covered, right, in the uh, in that event insurance policy.
ਹੂੰ ਹੂੰ okay.
ਜੇ ਨਹੀਂ ਹੈਗੀ ਆ, then maybe ਉਹ ਵੀਹ ਹਜ਼ਾਰ ਦਾ ਕੋਸਟ ਲੱਗੇ।
ਹੂੰ ਹੂੰ ਹੂੰ
ਈਵਨ ਜੇ ਹਾਲ ਹੀ ਹੈਗਾ, ਅਸੀਂ ਹਾਲ ਨੂੰ ਤੋੜ ਦਿੱਤਾ ਹੈਗਾ, ਉਹ ਵੀ ਤੁਹਾਡੀ ਲਾਇਬਿਲਟੀ ਦਿੱਤਾ ਤਾਂ ਉਹਨਾਂ ਨੇ ਤੁਹਾਨੂੰ ਖਰਚਾ ਪਾਉਣਾ, ਉਹ ਉਹ ਕਵਰੇਜ ਹੋ ਜਾਂਦੀ ਹੈ।
ਹੂੰ ਹੂੰ
ਜਿਹੜੀ ਬਿਗੇਸਟ ਲਾਇਬਿਲਟੀ ਹੈਗੀ ਆ, drink and driving.
ਹੂੰ ਹੂੰ
So host the responsibility ਹੈਗੀ ਆ ਸੇਫਗਾਰਡ ਕਰਨਾ ਅਹ ਜਿਹਨੂੰ ਵੀ ਤੁਸੀਂ ਇਨਵਾਈਟੀ ਨੂੰ ਕੀਤਾ। ਸੋ ਘਰ ਤੱਕ ਦੀ ਰਿਸਪੌਂਸਿਬਿਲਟੀ ਬਣਦੀ ਆ ਹੋਸਟ ਦੀ ਕਿ ਉਹ ਸੇਫਗਾਰਡ ਲਈ ਪਹੁੰਚੇ।
ਹੂੰ ਹੂੰ
ਸੋ ਜੇ ਕਿਸੇ ਨੇ ਡਰਿੰਕ ਐਂਡ ਡਰਾਈਵ ਕਰਕੇ ਜਾਂ ਉਹ ਗ- ਗੱਡੀ ਚਲਾਉਂਦਾ ਹੈਗਾ ਆ, ਐਕਸੀਡੈਂਟ ਹੋ ਜਾਂਦਾ, ਡੈਥ ਹੋ ਜਾਂਦੀ ਆ ਜਾਂ ਕਿਸੇ ਹੋਰ ਨੂੰ ਦੀ ਡੈਥ ਹੋ ਜਾਂਦੀ ਆ, ਉਹ that can come to you as well.
ਹੂੰ ਹੂੰ Okay.
So that's the biggest ਜਿਹੜੀ ਆਪਣੀ ਲਾਇਬਿਲਟੀ ਹੈਗੀ ਆ, ਜਿਹਨੂੰ ਕਵਰ ਕਰਨਾ ਆਪਾਂ ਨੂੰ ਬਹੁਤ ਜ਼ਰੂਰੀ ਹੈਗਾ ਆ।
ਹਾਂ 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 ਹੂੰ ਅੱਛਾ, ਇਵੈਂਟ ਦੇ ਵਿੱਚ ਕੋਈ ਕੈਜੁਅਲਿਟੀ ਹੋ ਜਾਂਦੀ ਹੈ, ਕੁਝ ਵੀ ਮੰਨ ਲਓ, ਤਾਂ ਕੀ ਉਹਦੀ ਸਾਰੀ ਰਿਸਪੌਂਸਿਬਿਲਿਟੀ ਹੋਸਟ ਦੀ ਹੀ ਬਣੇਗੀ?
So most of the time host responsible ਹੁੰਦਾ ਆ ਸਾਰੇ, ਅ, ਕਿਉਂਕਿ ਉਹਨਾਂ ਨੇ ਹੀ ਇਨਵਾਈਟ ਕੀਤਾ ਆ, ਉਹਨਾਂ ਦੀ ਸੇਫਗਾਰਡ ਕਰਨਾ ਜਿਹੜੇ ਹੈਗੇ ਆ।
ਹੂੰ ਹੂੰ
ਸੋ ਲਾਅ ਡਿਫਰੈਂਟ ਰੂਲ ਦੇ ਵਿੱਚ ਕੰਮ ਕਰਦਾ ਹੈਗਾ ਆ। ਸੋ ਜਿਹੜੀ ਤੁਹਾਡੀ, ਜੇ ਤੁਸੀਂ ਆਪਣੀ ਕੌਨਸ਼ੀਅਸ ਨਹੀਂ ਹੈਗੇ ਆ, ਜੇ ਤੁਸੀਂ ਕੁਝ ਕਰ ਦਿੱਤਾ ਹੈਗਾ ਆ, so you need to get you know involve in the safety guidance. As long ਤੁਸੀਂ ਉਹਨਾਂ ਨੂੰ ਸੇਫਟੀ ਗਾਈਡ ਕਰ ਰਹੇ ਆ, ਤੁਹਾਨੂੰ ਦੱਸ ਰਹੇ ਆ ਵੀ this is this is the way out, ਉਹਨਾਂ ਨੂੰ ਦੱਸ ਰਹੇ ਆ ਵੀ ਤੁਸੀਂ ਜੇ ਰਾਈਡ ਚਾਹੀਦੀ ਹੈਗੀ ਆ, we will give you. So and then you know because ਜਦੋਂ ਬੰਦੇ ਆਪਣੇ ਕੌਨਸ਼ੀਅਸ ਨਹੀਂ ਹੁੰਦੇ ਆ, they they can say that we I didn't even know, I was not in my uh, you know senses to do that. So ਇਸ ਕਰਕੇ ਉਹ ਜਿਹੜੀਆਂ ਲਾਇਬਿਲਟੀਜ਼ ਹੈਗੀਆਂ ਆ, even we seen some claims coming up ਜਦੋਂ ਜਦੋਂ ਬ- ਲੜਾਈ ਹੋਈ ਇੱਕ ਦੂਜੇ ਤੇ, you know ਗੋਲੀਆਂ ਵਗੈਰਾ ਚੱਲ ਗਈਆਂ, that is a biggest liability on host, right?
ਹੂੰ
So ਦੇ ਤਾਂ ਤੁਸੀਂ ਇਨਵਾਈਟੀ ਤਾਂ ਤੁਸੀਂ ਹੀ ਸੀਗੇ, ਮੇਬੀ ਉਹ ਜਿਹੜੇ ਐਕਚੁਅਲੀ ਹੁੰਦੇ ਸਮ ਟਾਈਮ ਗਨ ਪੁਆਇੰਟ ਵਾਲੇ, ਉਹ ਨਾ ਨਾ ਵੀ ਇਨਵਾਈਟੀ ਹੋਣ, ਪਰ ਜਿਹਨੂੰ ਮਾਰਿਆ, ਜਿਹਨੂੰ ਕੀਤਾ, ਉਹ ਲਾਇਬਿਲਟੀ ਤੁਹਾਡੀ ਹੈ। ਜਿਹਦੇ ਤੇ ਗੋਲੀ ਵੱਜ ਗਈ, ਉਹ ਵੀ ਹੋਸਟ ਦੀ ਲਾਇਬਿਲਟੀ ਹੈਗੀ ਹੈ, ਰਾਈਟ?
ਯਾ ਹੂੰ ਹੂੰ
ਸੋ ਉਹਨਾਂ ਚੀਜ਼ਾਂ ਨੂੰ ਕਵਰ ਕਰਨਾ, ਪਲੱਸ ਜਿਹੜੇ ਤੁਹਾਡਾ ਟੈਨੈਂਟ ਜਿਹੜਾ ਤੁਸੀਂ ਆਕੂਪਾਈ ਕੀਤਾ ਹੈਗਾ ਆ, ਅਹ ਉਹਦੀ ਸੇਫਗਾਰਡ ਕਰਨੀ।
ਹੂੰ ਹੂੰ
ਜੇ ਸਿੰਪਲੀ ਲੜਾਈ ਹੋ ਗਈ ਆ, ਉਹਨਾਂ ਨੇ ਤੋੜ ਭੰਨ ਕਰਤੀ, ਉਹ ਉਹ ਵੀ ਉਹਦੀ ਕਵਰੇਜ ਵੀ ਵਿੱਚ ਮਿਲ ਜਾਂਦੀ ਹੈ।
ਹੂੰ ਜੀ ਬਿਲਕੁਲ। ਸੋ ਜਿਹੜੇ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਦੇ ਆ ਜਾਂ ਫਿਰ ਇਹ ਸੋਚਦੇ ਆ ਕਿ ਕੋਈ ਨਹੀਂ, ਜਦੋਂ ਕੁਝ ਹੋਇਆ ਫਿਰ ਦੇਖੀ ਜਾਏਗਾ, ਉਸ ਤੋਂ ਬਾਅਦ ਕੀ ਉਹ ਇੰਸ਼ੋਰੈਂਸ ਦੇ ਹੱਕਦਾਰ ਹੋ ਸਕਦੇ ਆ ਜੇ ਬਾਅਦ ਚੋਂ ਕਰਾਉਣਗੇ?
ਨਹੀਂ, ਕਦੀ ਵੀ ਇੰਸ਼ੋਰੈਂਸ ਜਿਹੜੀ ਹੈਗੀ ਆ, ਉਹ ਬਾਅਦ ਵਿੱਚ ਨਹੀਂ ਲਈ ਜਾ ਸਕਦੀ, ਉਹ ਪਹਿਲਾਂ ਹੀ ਲਈ ਜਾਂਦੀ।
ਹਾਂ ਹੂੰ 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 ਹੂੰ
ਸਪੈਸ਼ਲੀ ਜਿਹੜਾ ਹੁਣ ਵੈਡਿੰਗ ਸੀਜ਼ਨ ਹੈਗਾ ਆ, ਆਪਾਂ ਦੋ ਦੋ ਜ਼ਿਆਦਾ ਵੈਡਿੰਗਸ ਪਾਰਟੀਆਂ ਕਰਦੇ ਆ, ਰਾਈਟ?
ਹੂੰ
ਸੋ ਆਪਾਂ ਨੂੰ ਇੱਕ ਵਧੀਆ ਪੈਕੇਜ ਮਿਲ ਜਾਂਦਾ, ਇੱਕੋ ਹੀ ਪੈਕੇਜ ਦੇ ਵਿੱਚ ਸਾਰਾ ਡੇ ਵਨ ਤੋਂ ਲੈ ਕੇ ਲਾਸਟ ਡੇ ਤੱਕ ਕਵਰੇਜ ਮਿਲ ਜਾਂਦੀ ਹੈ ਇੱਕੋ ਹੀ ਪਾਲਿਸੀ ਦੇ ਵਿੱਚ।
ਹੂੰ
ਭਾਵੇਂ ਤੁਹਾਡੇ ਘਰ ਦੇ ਵਿੱਚ ਇਵੈਂਟ ਹੈਗਾ ਆ, ਘਰ ਦੇ ਵਿੱਚ ਵੀ ਜਿਹੜਾ ਹੈਗਾ, ਉਹਦੇ ਵਿੱਚ ਵੀ ਕਾਫੀ ਐਕਸਕਲੂਜਨਸ ਹੈਗੀਆਂ।
ਹੂੰ ਜੀ
ਜੇ ਸ਼ਰਾਬ ਚੱਲ ਰਹੀ ਹੈਗੀ ਆ, ਉਹਦੇ ਵਿੱਚ ਵੀ ਤੁਹਾਡੀ ਜਿਹੜੀ ਇਵੈਂਟ ਇੰਸ਼ੋਰੈਂਸ ਹੋਣੀ ਜ਼ਰੂਰੀ ਹੈਗੀ, ਵਿੱਚ ਸਮ ਕਾਈਂਡ ਆਫ ਐਕਸਕਲੂਜਨ ਤੁਹਾਡੀ ਘਰ ਦੀ ਪਾਲਿਸੀ ਦੇ ਵਿੱਚ ਨਹੀਂ ਕਵਰ ਹੁੰਦੀਆਂ ਜੇ ਤੁਸੀਂ ਗੈਦਰਿੰਗ ਕੀਤੀ ਹੈਗੀ ਆ more than you know limited peoples.
ਹੂੰ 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 ਜੀ
So ਤੁਹਾਨੂੰ ਘਰ ਦੀ ਪਾਰਟੀ ਛੋਟੀ ਭਾਵੇਂ ਹੈਗੀ ਆ, ਕੋਈ ਮਾਈਆਂ ਪਾਰਟੀ ਆ, ਜਾਗੋ ਪਾਰਟੀ ਆ, ਘਰ ਕੀਤੀ ਆ, ਘਰ ਦੀ ਤੇ ਵੀ ਕਰਾਉਣੀ ਚਾਹੀਦੀ ਹੈ ਇਵੈਂਟ ਇੰਸ਼ੋਰੈਂਸ।
ਹੂੰ ਹੂੰ ਹੂੰ
ਸੋ ਸਾਰਾ ਪੈਕੇਜ ਮਿਲ ਜਾਂਦਾ ਆ।
ਹੂੰ
ਸੋ ਸਾਰੇ ਇਵੈਂਟ ਦਾ, ਸੋ ਲੈ ਕੇ ਵੀਕ ਵੀਕ ਪਾਰਟੀਆਂ ਚੱਲਦੀਆਂ ਆ, ਰਾਈਟ?
ਜੀ ਹੂੰ
ਸੋ ਸਾਰੇ it can be consolidated into one policy and it is not expensive.
ਹੂੰ
So ਸੌ ਡਾਲਰ ਤੋਂ ਪਾਲਿਸੀ ਸਟਾਰਟ ਹੋ ਕੇ ਡਿਪੈਂਡਿੰਗ ਔਨ the people ਪੰਜ ਸੌ ਡਾਲਰ ਤੱਕ ਦੀ ਪਾਲਿਸੀ ਵੱਡੇ ਇਵੈਂਟ ਲਈ ਆ ਜਾਂਦੀ ਹੈ।
ਹੂੰ ਇਨਡੋਰ ਐਂਡ ਆਊਟਡੋਰ ਲਈ ਸੇਮ ਹੈ?
Yes, indoor and outdoor. Sir barbecue, ਜਿੱਦਾਂ ਹੁਣ ਬਾਰਬੀਕਿਊ ਪਾਰਟੀ, ਕੋਈ ਇਵੈਂਟਸ ਦੀਆਂ ਬਾਰਬੀਕਿਊ ਪਾਰਟੀਆਂ ਚੱਲਦੀਆਂ ਹੈਗੀਆਂ ਜਾਂ ਸਟਾਰਟਾ ਦੇ ਵਿੱਚ ਕਾਫੀ ਜਿੱਦਾਂ ਬਾਰਬੀਕਿਊ ਪਾਰਟੀ ਉਹ ਸਟਾਰਟਾ ਵਾਲੇ ਕਰਦੇ ਹੈਗੇ ਆ।
ਹੂੰ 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 ਹੂੰ
ਸੋ ਸਟਾਰਟਾ ਦੀ ਪਾਲਿਸੀ ਦੇ ਵਿੱਚ ਬਾਰਬੀਕਿਊ ਦੀ ਐਕਸਕਲੂਜਨ ਹੁੰਦੀ ਹੈ, ਸੋ ਤੁਹਾਨੂੰ ਆਪਣੀ ਇਵੈਂਟ ਇੰਸ਼ੋਰੈਂਸ ਲੈਣੀ ਪੈਂਦੀ ਹੈ।
ਹੂੰ ਜੀ
ਸੋ ਸਟਾਰਟਾ ਵੀ ਆਪਣੀ ਇਵੈਂਟ ਇੰਸ਼ੋਰੈਂਸ ਜਿਹੜੀ ਹੈਗਾ, ਕੋਈ ਵੀ ਜਿਹੜੀ ਹੈਗਾ ਇਵੈਂਟ ਲੈਣੀ ਚਾਹੀਦੀ ਹੈ।
ਜੀ, thank you so much Puneet ਜਾਣਕਾਰੀ ਸਾਂਝੀ ਕਰਨ।
Thank you, thank you for having me. Thank you ਜੀ।
ਸੋ ਹੁਣ ਜੇ ਤੁਸੀਂ ਕੋਈ ਇਵੈਂਟ ਕਰ ਰਹੇ ਹੋ, ਕੋਈ ਵਿਆਹ ਸ਼ਾਦੀ, ਕੋਈ ਮਾਹੀਆ ਪਾਰਟੀ, ਚਾਹੇ ਉਹ ਪਾਰਟੀ ਛੋਟੀ ਹੈ ਜਾਂ ਫਿਰ ਵੱਡੀ, ਹਰ ਇਵੈਂਟ ਵਾਸਤੇ ਜੇ ਤੁਸੀਂ ਇੰਸ਼ੋਰੈਂਸ ਕਰਵਾਈ ਹੋਈ ਹੈ ਤਾਂ ਤੁਹਾਨੂੰ ਕਾਫੀ ਹੈਲਪ ਮਿਲ ਸਕਦੀ ਹੈ, ਕਿਉਂਕਿ ਜੇ ਕੋਈ ਉੱਥੇ ਕੈਜੁਅਲਟੀ ਹੋ ਜਾਂਦੀ ਹੈ, ਕੋਈ ਨੁਕਸਾਨ ਹੋ ਸਕਦਾ, ਤਾਂ ਤੁਸੀਂ ਉਹਨੂੰ ਕਲੇਮ ਕਰ ਸਕਦੇ ਹੋ, ਪਰ ਤਾਂ ਜੇ ਤੁਸੀਂ ਇੰਸ਼ੋਰੈਂਸ ਉਸ ਦੀ ਪਹਿਲਾਂ ਕਰਵਾਈ ਹੋਏਗੀ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਲਗਰੀ ਸ਼ਹਿਰ ਦੇ ਵਿੱਚ ਦੋਸਤੋ ਇੱਕ ਸੌ ਤੇਰ੍ਹਵਾਂ ਜੀ ਹਾਂ ਕੈਲਗਰੀ ਸਟੈਂਪੀਡ ਅੱਜ ਆਰੰਭ ਹੋ ਗਿਆ ਹੈ। ਚਾਰ ਜੁਲਾਈ ਤੋਂ ਇਹ ਤੇਰ੍ਹਾਂ ਜੁਲਾਈ ਤੱਕ ਚੱਲੇਗਾ। ਦਸਾਂ ਦਿਨਾਂ ਦਾ ਇਹ ਮੇਲਾ ਹੁੰਦਾ ਜੀ ਔਰ ਦੁਨੀਆ ਭਰ ਵਿੱਚ ਜਾਣਿਆ ਜਾਂਦਾ। ਐਤਕੀ ਜਿਹੜੇ ਇਸ ਮੇਲੇ ਦੇ ਵਿੱਚ ਮਾਰਸ਼ਲ ਹੈਗੀ ਆ, ਉਹ ਕੈਨੇਡਾ ਦੀ ਕੰਟਰੀ ਸਿੰਗਰ ਸ਼ਨਾਇਆ ਟਵੇਨ ਸੀ। ਉਹ ਵੈਸਟਰਨ ਡਰੈਸ ਦੇ ਵਿੱਚ ਸਜੀ ਹੋਈ ਤੇ ਵੱਡੀ ਸਾਰੀ ਟੋਪੀ ਸਿਰ ਤੇ ਰੱਖ ਕੇ ਉਹ ਕਹਿੰਦੀ ਵੀ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਸ ਪਰੇਡ ਵਿੱਚ ਸ਼ਾਮਲ ਹੋ ਕੇ। ਹਾਲਾਂਕਿ ਉਹ ਕਹਿੰਦੀ ਮੇਰੀ ਛੋਟੀ ਹੁੰਦੀ ਦਾ ਸੁਪਨਾ ਸੀਗਾ ਕਿ ਮੈਂ ਇਹਦੇ ਵਿੱਚ ਹਿੱਸਾ ਲੈ ਸਕਾਂ। ਸੋ ਜਿਹਦੇ ਵਿੱਚ ਦੁਨੀਆ ਭਰ ਦੇ ਜੀ ਲੋਕ ਆਏ ਹੁੰਦੇ ਨੇ, ਇਹ ਬੜੀ ਦੂਰ ਤੱਕ ਮਸ਼ਹੂਰੀ ਹੈ ਇਸ ਦੀ। ਸਾਰੇ ਦੇਸ਼ ਚੋਂ ਵੀ ਲੋਕ ਆਉਂਦੇ ਨੇ ਕੈਨੇਡਾ ਤੋਂ ਔਰ ਹੋਰ ਦੇਸ਼ਾਂ ਤੋਂ ਵੀ ਲੋਕ ਇਸ ਸਟੈਂਪੀਡ ਦੇ ਵਿੱਚ ਪਹੁੰਚਦੇ ਨੇ। ਵੱਖਰੇ ਵੱਖਰੇ ਲੋਕਾਂ ਵੱਲੋਂ ਅੱਜ ਇਸ ਪਰੇਡ ਦੇ ਵਿੱਚ ਜਿਹੜੇ ਆ ਆਪਣੇ ਫਲੋਟ ਜਿਹੜੇ ਸੀਗੇ ਲਾਏ ਹੋਏ ਸੀਗੇ, ਜਿਹੜਾ ਲੋਕਾਂ ਨੇ ਉੱਥੇ ਵਧੀਆ ਮੌਸਮ ਦੇ ਵਿੱਚ ਪੂਰਾ ਉਹਦਾ ਆਨੰਦ ਮਾਣਿਆ। ਦੂਸਰੀ ਖਬਰ ਇਹ ਆ ਰਹੀ ਹੈ ਜੀ ਕਿ ਆਟਵਾ ਤੋਂ ਜਿਹੜੇ ਨੈਚੁਰਲ ਰਿਸੋਰਸਸ ਮਿਨਿਸਟਰ ਨੇ ਟਿਮ ਹੌਜਸਨ ਹੋਰੀ, ਉਹਨਾਂ ਨੇ ਕੋਈ ਸਾਢੇ ਇੱਕੀ ਮਿਲੀਅਨ ਡਾਲਰ ਦੇਣ ਦਾ ਐਲਾਨ ਕੀਤਾ ਕੁਝ ਇੱਕ ਉਹਨਾਂ ਕੰਪਨੀਆਂ ਨੂੰ ਜਿਹੜੀਆਂ ਕਾਰਬਨ ਕੈਪਚਰ ਕਰਦੀਆਂ ਨੇ, ਉਹਦੀ ਯੂਟਿਲਾਈਜੇਸ਼ਨ ਕਰਦੀਆਂ ਨੇ ਬਾਅਦ ਦੇ ਵਿੱਚ, ਤੇ ਕਿਵੇਂ ਉਹਨੂੰ ਬਾਅਦ ਦੇ ਵਿੱਚ ਡਿਸਪੋਜ਼ ਆਫ ਕਰਨਾ ਉਹਦੇ ਲਈ। ਉਹਦੇ ਵਿੱਚ ਅਲਬਰਟਾ ਦੀਆਂ ਕੁਝ ਕੰਪਨੀਆਂ ਨੇ, ਇੱਕ ਬੋ ਵੈਲੀ ਕਾਰਬਨ ਕੋਕਰੇਨ ਲਿਮਟਿਡ, ਇੰਟਰ ਪਾਈਪਲਾਈਨ ਲਿਮਟਿਡ ਦੇ ਨਾਲ ਪਾਰਟਨਰਸ਼ਿਪ ਆ ਤੇ ਐਂਟਰੋਪੀ, ਉਹਨਾਂ ਨੂੰ ਦਸ ਮਿਲੀਅਨ ਡਾਲਰ ਮਿਲਣਾ ਜੀ ਤਾਂ ਕਿ ਉਹ ਨਵਾਂ ਇਕਵਿਪਮੈਂਟ ਐਡ ਕਰ ਸਕਣ ਗੈਸ ਕੱਢਣ ਲਈ। ਔਰ ਦੂਸਰੀਆਂ ਕੰਪਨੀਆਂ ਹੈਗੀਆਂ ਐਨਬ੍ਰਿਜ ਇੰਕ ਨੂੰ ਮਿਲਣੇ ਚਾਰ ਮਿਲੀਅਨ ਤੇ ਐਨਹਾਂਸ ਐਨਰਜੀ ਨੂੰ ਮਿਲਣੇ ਆ ਪੰਜ ਮਿਲੀਅਨ ਡਾਲਰ ਤਾਂ ਕਿ ਉਹ ਸੈਪਰੇਟ ਸਟੋਰੇਜ ਹਬਸ ਜਿਹੜੀਆਂ ਸੈਂਟਰਲ ਅਲਬਰਟਾ ਦੇ ਵਿੱਚ ਬਣਾ ਸਕਣ। ਜਿਹੜੇ ਬਾਕੀ ਦੇ ਫੰਡ ਹੈਗੇ ਜੀ ਉਹ ਜਾਣਗੇ ਹੋਰ ਜਿਹੜੇ ਪ੍ਰੋਜੈਕਟ ਆ ਤਾਂ ਕਿ ਐਨਾਲਿਸਿਸ ਟੈਕਨੋਲੋਜੀ ਨੂੰ ਸੁਧਾਰਿਆ ਜਾ ਸਕੇ। ਉਹਦੇ ਲਈ ਸਮਾਲ ਸਕੇਲ ਕਾਰਬਨ ਕੈਪਚਰ ਜਿਹੜੇ ਡੀਜ਼ਲ ਤੋਂ ਹੁੰਦੀਆਂ ਫਿਊਮ, ਉਹਨਾਂ ਨੂੰ ਵੀ ਸੰਭਾਲਣ ਦੀ ਗੱਲ ਕੀਤੀ ਜਾ ਰਹੀ ਹੈ। ਤੁਹਾਨੂੰ ਯਾਦ ਹੋਣਾ ਕਿ ਇੱਕ ਪ੍ਰੋਜੈਕਟ ਸਾਢੇ ਸੋਲਾਂ ਬਿਲੀਅਨ ਡਾਲਰ ਦਾ ਅਨਾਉਂਸ ਕੀਤਾ ਗਿਆ ਸੀ ਕਾਰਬਨ ਕੈਪਚਰ ਦਾ। ਉਹ ਅਲਬਰਟਾ ਦੇ ਜਿਹੜੇ ਹੈ ਜੀ ਕੁਝ ਕੰਪਨੀਆਂ ਜਿਹੜੀਆਂ ਤੇਲ ਕੱਢਦੀਆਂ ਨੇ ਉਹਨਾਂ ਵੱਲੋਂ, ਪਰ ਉਹ ਹਜੇ ਤਾਈਂ ਗੋ ਅਹੈਡ ਨਹੀਂ ਹੋਇਆ। ਉਹਨਾਂ ਨੇ ਆਪਣੀ ਇਨਵੈਸਟਮੈਂਟ ਦੀ ਅਨਾਉਂਸਮੈਂਟ ਹਜੇ ਨਹੀਂ ਕੀਤੀ। ਪਰ ਨਾਲ ਦੀ ਨਾਲ ਗੱਲ ਇਹ ਕੀਤੀ ਜਾ ਰਹੀ ਹੈ ਵੀ ਜੇ ਉਹ ਏਡਾ ਵੱਡਾ, ਉਹ ਦੁਨੀਆ ਭਰ ਦੇ ਵਿੱਚੋਂ ਵੱਡਾ ਪ੍ਰੋਜੈਕਟ ਹੋਵੇਗਾ ਅਗਰ ਉਹ ਆਰੰਭ ਹੋ ਜਾਂਦਾ। ਉਹ ਮਤਲਬ ਕਈ ਸਾਰੇ ਪਲਾਂਟਾਂ ਦਾ ਜਿਹੜਾ ਜੀ ਕਹਿ ਲਓ ਗੈਸਸ ਹੈਗੀਆਂ ਉਹਨਾਂ ਨੂੰ ਕੈਪਚਰ ਕਰਕੇ ਤੇ ਫਿਰ ਪਾਈਪਲਾਈਨ ਰਾਹੀਂ ਕੋਲਡ ਲੇਕ ਦੇ ਨੇੜੇ ਪਹੁੰਚਦਾ ਕਰਨਗੇ, ਜਿੱਥੇ ਉਹਨੂੰ ਗਾਹਾਂ ਲਈ ਸਟੋਰ ਕੀਤਾ ਜਾ ਸਕਦਾ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।